ਪੱਗ ਲਾਤੀ ਦੱਸ। ਆਇਆ ਜੀਜੇ ਨਾਲ ਲੜਾਂਗੇ। ਚੱਕ ਪੱਗ ਕਿੱਥੇ ਆ? ਆ ਗਈ ਆ।
ਨਸ਼ੇੜੀ ਆ।
ਓਏ ਹੈਲੋ, ਬੰਦ ਕਰ ਇਹਨੂੰ।
ਹੈਲੋ ਕੀ ਹੁੰਦਾ? ਹੈਲੋ ਕੀ ਹੁੰਦਾ?
ਕੀ ਨਾਮ, ਕੀ ਨਾਮ ਹੈ?
ਹੈਲੋ ਕੀ ਹੁੰਦਾ?
ਨਾਮ ਜੀ ਆਪਣਾ ਹੈਗਾ ਨਵਪ੍ਰੀਤ ਸਿੰਘ।
ਹਾਂ, ਇੱਥੇ ਕਿਉਂ ਲੜਾਈ ਕਿਉਂ ਹੋਈ ਹੈ?
ਉਹ ਕਚਹਿਰੀਆਂ ਚ ਆਏ ਸੀ, ਉਹ ਪੱਗ ਲਾਤੀ ਸੀ ਉਹ ਮੁੰਡੇ ਨੇ, ਉਹਦੇ ਕਰਕੇ।
ਪੱਗ ਕਿਉਂ ਲਾਈ ਆ?
ਪਤਾ ਨਹੀਂ ਕਿਉਂ ਲਾਤੀ ਉਹਨੇ ਪੱਗ, ਕਹਿੰਦਾ।
ਕਚਹਿਰੀਆਂ ਕੀ ਕਰਨਾ ਸੀ ਇੱਥੇ?
ਆਪਣਾ ਹੀ ਕੇਸ ਚੱਲਦਾ ਸੀਗਾ ਇੱਥੇ।
ਹਾਂ, ਤੇ ਫਿਰ ਉਹਨੇ ਪੱਗ ਕਿਉਂ ਲਾਤੀ?
ਉਹਨੇ ਹੀ ਆਪਣੀ ਪੱਗ ਲਾਤੀ।
ਨਹੀਂ, ਲੜਾਈ ਕਿਸ ਕਾਰਨ ਵਾਸਤੇ ਹੋਈ?
ਲੜਾਈ ਜੀ ਇਹ ਕਾਰਨ ਹੋਈ, ਕਹਿੰਦਾ ਨਾਇਬ ਕੋਰਟ ਨੂੰ ਤੂੰ 500 ਰੁਪਈਆ ਦੇ। ਮੈਂ ਕਿਹਾ ਮੈਂ ਕਾਹਦਾ ਦੇਵਾਂ?
ਨਹੀਂ, ਉਹ ਨਾਇਬ ਕੋਰਟ ਦਾ ਕੀ ਲੱਗਦਾ?
ਪਤਾ ਨਹੀਂ, ਕਹਿੰਦਾ ਨਾਇਬ ਕੋਰਟ ਨੂੰ 500 ਰੁਪਈਆ ਦੇ। ਮੈਂ ਕਿਹਾ ਮੈਂ ਕਾਹਦਾ ਦੇਵਾਂ?
ਕੇਸ ਕਿਹੜਾ ਹੈ?
307 ਦਾ ਜੀ।
ਕੇਸ ਬਾਹਰ ਸੀਗਾ? ਨਹੀਂ ਤਾਂ ਉਹ ਨਾਮ ਕੀ ਉਹਦਾ, ਨਾਮ ਕੀ ਹੈ?
ਯਾਦਵਿੰਦਰ ਸਿੰਘ।
ਤੇ ਤੈਨੂੰ ਕਹਿੰਦਾ 500 ਦੇ?
ਹਾਂਜੀ, ਮੈਂ ਕਿਹਾ ਮੈਂ 500 ਨਾਇਬ ਕੋਰਟ ਨੂੰ ਹਰੇਕ ਵਾਰ ਕਿਉਂ ਦੇਈ ਜਾਵਾਂ, 1000 ਕਦੇ, 500 ਕਦੇ।
ਨਹੀਂ ਤੇ 500 ਦੇਣ ਤੇ ਲੜਾਈ ਦੀ ਕੀ ਗੱਲ ਹੈ?
ਕਹਿੰਦਾ ਵੀ ਛੇਤੀ ਤਰੀਕ ਪਊ ਆਪਣੀ।
ਨਹੀਂ, ਲੜਾਈ ਦੀ ਕੀ ਗੱਲ ਹੈ?
ਆਹੀ ਲੜਾਈ ਦੀ ਗੱਲ।
ਹੱਥਾ ਪਾਈ ਕੀ ਹੋ ਗਿਆ?
ਇਹਨੇ ਪੱਗ ਲਾਤੀ ਤੇ ਫਿਰ ਮੈਂ ਪੱਗ ਦਾ ਹੁਣ।
ਤੁਸੀਂ ਹੁਣ ਜੇ ਉਹ 500 ਮੰਗਦਾ ਤਾਂ ਪੁਲਿਸ ਨੂੰ ਸ਼ਿਕਾਇਤ ਕਰੋਗੇ?
ਕਰਾਂਗੇ ਅੱਜ।
ਹੈਂ?
ਕਰਾਂਗਾ।
ਪੁਲਿਸ ਨੂੰ ਕਰੋਗੇ ਸ਼ਿਕਾਇਤ?
ਕਰੂੰਗਾ ਹੀ ਸ਼ਿਕਾਇਤ ਹੁਣ ਤਾਂ।
ਬਿਲਕੁਲ, ਤੁਸੀਂ ਕਹਿ ਰਹੇ ਹੋ ਪੈਸਾ ਮੰਗ ਰਿਹਾ।
ਹਾਂਜੀ, ਹਾਂਜੀ।
ਤੁਸੀਂ ਬਹੁਤ ਵੱਡਾ ਆਰੋਪ ਲਾ ਰਹੇ ਹੋ।
ਹਾਂਜੀ, ਆਰੋਪ ਲਾ ਰਹੇ ਜੀ ਆਪਾਂ ਨਾਇਬ ਕੋਰਟ ਤੇ, ਸਿੱਧੀ ਗੱਲ ਆ।
ਨਹੀਂ, ਤੁਹਾਡੇ ਕੋਲ ਪ੍ਰੂਫ ਹੈਗਾ ਇਸ ਗੱਲ ਦਾ?
ਸਾਰੇ ਹੈਗੇ ਨੇ ਜੀ, ਆਪਾਂ ਗੂਗਲ ਪੇ ਪਾਉਂਦੇ ਰਹੇ ਆ, ਮੇਰੇ ਕੋਲ 2 ਲੱਖ ਦਾ ਫੋਨ ਆ, ਮੈਂ ਇਹਦੇ ਪਿੱਛੇ ਫਿਰਦਾ, ਲੈ ਦੇਖ ਲਓ।
ਪੈਸੇ ਮੰਗਣ ਦੇ। ਮਤਲਬ ਤੁਹਾਡੇ ਕੋਲ ਪ੍ਰੂਫ ਹੈ ਕਿ ਉਹਨੇ ਨਾਇਬ ਕੋਰਟ ਨੇ ਪੈਸੇ ਮੰਗੇ, ਤੁਸੀਂ ਇਹਨੂੰ ਪਾਏ ਨੇ?
ਹਾਂਜੀ, ਮੈਂ 20 ਵਾਰ ਪਾਏ ਨੇ ਨਾਇਬ ਕੋਰਟ ਨੂੰ।
ਪੈਸੇ ਹੈਗੇ, ਤੁਹਾਡੇ ਕੋਲ ਪ੍ਰੂਫ ਹੈਗਾ। ਇਹਦੀ ਸ਼ਿਕਾਇਤ ਫਿਰ ਦਓਗੇ ਪੁਲਿਸ ਨੂੰ? ਕੀ ਨਾਮ ਹੈ ਤੁਹਾਡਾ?
ਨਵਪ੍ਰੀਤ ਸਿੰਘ ਨਾਮ।
ਕਿੱਥੇ ਰਹਿੰਦੇ ਹੋ?
ਲੋਪੋ ਪਿੰਡ ਹੈ ਜੀ, ਸਮਰਾਲੇ ਕੋਲ।